ਜੀ, ਜੀ, ਮੈਂ ਤੁਹਾਨੂੰ ਇੱਕ ਗੱਲ ਕਹਾਂ, ਗੁੱਸਾ ਤਾਂ ਨਹੀਂ ਕਰਦੇ?
ਲੈ ਹੈ ਕਮਲੀ, ਦੱਸ ਤੇਰੀਆਂ ਗੱਲਾਂ ਦਾ ਗੁੱਸਾ ਕਰਕੇ ਮੈਂ ਕਿੱਥੇ ਜਾਣਾ ਹੈ? ਬੋਲ ਬੋਲ।
ਦੁਰ ਫਿੱਟੇ ਮੂੰਹ ਤੇਰੇ ਕਾਲੇ ਮੂੰਹ ਦੇ, ਐਡਾ ਤੂੰ ਬੇਕਾਰ ਬੰਦਾ, ਐਡਾ ਘਟੀਆ ਬੰਦਾ, ਸ਼ੀਸ਼ੇ 'ਚ ਮੂੰਹ ਵੇਖਿਆ ਕਦੇ ਆਪਦਾ, ਚਵਲ ਜਿਹਾ ਨਾ ਹੋਵੇ ਤੇ।
ਮੈਂ ਵੀ ਤੈਨੂੰ ਕੋਈ ਗੱਲ ਕਹਿਣੀ ਆ, ਤੂੰ ਗੁੱਸਾ ਤਾਂ ਨਹੀਂ ਕਰਦੀ?
ਨਾ, ਮੈਂ ਤਾਂ ਗੁੱਸਾ ਕਰ ਜਾਨੀ ਆ, ਮੈਨੂੰ ਕੀ ਗੱਲ ਕਹੀਂ, ਮਾਰ ਕੇ ਮੁੱਕੀ ਨਾਸਾਂ ਭੋਰ ਦੂੰ, ਮੇਰਾ ਗੁੱਸਾ ਬਹੁਤ ਭੈੜਾ।
ਲੈ, ਤੂੰ ਵੀ ਤਾਂ ਮੈਨੂੰ ਇੰਨਾ ਕੁਝ ਕਿਹਾ ਹੀ ਆ, ਮੈਂ ਵੀ ਕਹੂੰਗਾ।
ਚੱਲ ਕਹਿ, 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 ਕੀ ਕਹਿਣਾ, ਕਹਿ।
ਮੈਂ ਤਾਂ ਤੈਨੂੰ ਐ ਕਹਿਣਾ ਸੀ ਵੀ ਆਨਲਾਈਨ ਵਰਕ ਕਿਵੇਂ ਕਰੀਦਾ?
ਅੱਛਾ, ਆਨਲਾਈਨ ਵਰਕ। ਇੰਸਟਾਗ੍ਰਾਮ ਤੇ ਇੱਕ ਪੇਜ ਜਸ਼ਨਦੀਪ ਮੈਡਮ ਦਾ, ਉਹਨਾਂ ਦੀ ਬਾਇਓ ਦੇ ਵਿੱਚ ਲਿੰਕ ਹੈ, ਉੱਥੋਂ ਫਾਰਮ ਫਿਲ ਕਰਕੇ ਆਪਾਂ ਘਰ ਬੈਠੇ ਬਹੁਤ ਵਧੀਆ ਪੈਸੇ ਅਰਨਿੰਗ ਕਰ ਸਕਦੇ ਹਾਂ।
ਅੱਛਾ।
ਇਹਦੇ ਵਿੱਚ ਸਟੂਡੈਂਟ, ਹਾਊਸ ਵਾਈਫ, ਜੇਕਰ ਕੋਈ ਪਰਸਨ ਜੌਬ ਕਰਦਾ ਹੈ, ਉਹ ਵੀ ਇਸ ਵਿੱਚ ਕੰਮ ਕਰਕੇ ਬਹੁਤ ਵਧੀਆ ਪੈਸੇ ਅਰਨਿੰਗ ਕਰ ਸਕਦਾ ਹੈ।
ਤੇ ਇਹਨਾਂ ਨਾਲ ਕਨੈਕਟ ਕਿਵੇਂ ਕਰੀਏ?
ਆਈਡੀ ਮੈਂ ਨੀਚੇ ਮੈਂਸ਼ਨ ਕੀਤੀ ਹੈ, ਨਾਲ ਕੋਲੈਬ ਕੀਤੀ ਹੈ। ਜੇਕਰ ਤੁਸੀਂ ਵੀ ਵਧੀਆ ਪੈਸੇ ਅਰਨਿੰਗ ਕਰਨਾ ਚਾਹੁੰਦੇ ਹੋ, ਜਾਓ ਤੇ ਫਾਰਮ ਫਿਲ ਕਰੋ ਤੇ ਘਰ ਬੈਠੇ ਬਹੁਤ ਵਧੀਆ ਪੈਸੇ ਅਰਨਿੰਗ ਕਰੋ। ਵੇ ਮੇਰੀ ਗੱਲ ਸੁਣ, ਜੇ ਸਾਰਾ ਦਿਨ ਮੇਰੀਆਂ ਗੱਲਾਂ ਸੁਣ ਕੇ ਤੇਰਾ ਸਿਰ ਦਰਦ ਕਰਨ ਲੱਗ ਜੇ, ਫਿਰ ਵੀ ਤੂੰ ਮੇਰੀਆਂ ਗੱਲਾਂ ਸੁਣੀ ਜਾਏਂਗਾ?
ਲੈ ਹੋਰ ਹੁਣ, ਇਹ ਵੀ ਕੋਈ ਕਹਿਣ ਵਾਲੀ ਗੱਲ ਹੈ, ਸੁਣੀ ਜਾਊਂਗਾ।
ਅੱਛਾ, ਇਹਦਾ ਮਤਲਬ ਮੇਰੀਆਂ ਗੱਲਾਂ ਸੁਣ ਕੇ ਤੇਰਾ ਸਿਰ ਦੁਖਦਾ ਏ?
ਨਹੀਂ ਨਹੀਂ, ਮੇਰਾ ਉਹ ਮਤਲਬ ਨਹੀਂ ਹੈਗਾ।
ਚੱਲ ਛੱਡ, ਚੱਲ ਇੱਕ ਗੱਲ ਦੱਸ, ਜੇ ਇੱਕ ਪਾਸੇ ਨਿਮਰਤ ਖਹਿਰਾ ਖੜੀ ਹੋਵੇ, ਇੱਕ ਪਾਸੇ ਸੋਨਮ ਬਾਜਵਾ ਖੜੀ ਹੋਵੇ, ਤੇ ਤੂੰ ਕਿਹਦੇ ਨਾਲ ਵਿਆਹ ਕਰਾਏਂਗਾ?
ਉਹ ਛੱਡ ਯਾਰ, ਕਿਹੋ ਜਿਹੀਆਂ ਗੱਲਾਂ ਲੈ ਕੇ ਬਹਿ ਗਈ, ਮੈਨੂੰ ਨਹੀਂ ਪਤਾ।
ਓਹੋ, ਤੂੰ ਤਾਂ ਉਹੀ ਡਰੀ ਜਾਂਦਾ, ਮੈਂ ਤਾਂ ਸਵਾਈ ਕੀ ਗੱਲ ਕੀਤੀ ਐ, ਦੱਸ ਦੇ ਖਾਏ ਕੀ ਹੁੰਦਾ।
ਅੱਛਾ ਚੱਲ, ਜੇ ਜ਼ਿਆਦਾ ਕਹਿਨੀ ਹੈ ਫਿਰ ਤਾਂ ਮੈਂ ਨਿਮਰਤ ਖਹਿਰਾ ਨਾਲ ਵਿਆਹ ਕਰਾਉਂਗਾ।
ਅੱਛਾ, ਇਹਦਾ ਮਤਲਬ ਤੂੰ ਮੇਰੇ ਨਾਲ ਵਿਆਹ ਨਹੀਂ ਕਰਾਉਣਾ, ਤੂੰ ਹੋਰਾਂ ਨਾਲ ਵਿਆਹ ਕਰਾਏਂਗਾ।
ਉਹ ਨਹੀਂ ਯਾਰ, ਤੂੰ ਤਾਂ ਪੁੱਠੇ ਪਾਸੇ ਗੱਲ ਲੈ ਜਾਂਦੀ ਐ। ਤੂੰ ਤਾਂ ਉਹਨਾਂ ਦੋਨਾਂ ਬਾਰੇ ਕਿਹਾ ਸੀ, ਤੂੰ ਆਪਦਾ ਤਾਂ ਨਾਂ ਹੀ ਨਹੀਂ ਨਾ ਲਿਆ।
ਚੱਲ ਛੱਡ ਪਰਾਂ, ਇੱਕ ਗੱਲ ਦੱਸ ਕਿ ਕੁੜੀ ਹੋਵੇ ਬਹੁਤ ਹੀ ਜ਼ਿਆਦਾ ਸੋਹਣੀ ਤੇ ਬਹੁਤ ਹੀ ਜ਼ਿਆਦਾ ਭੋਲੀ, ਉਹ ਆ ਕੇ ਤੈਨੂੰ ਕਹਵੇ ਵੀ ਮੇਰੇ ਨਾਲ ਵਿਆਹ ਕਰਾ ਲਾ, ਤੂੰ ਕਰਾ ਲੇਂਗਾ?
ਉਹ ਨਹੀਂ ਯਾਰ, ਮੈਂ ਨਹੀਂ ਕਰਾਉਣਾ ਕਿਸੇ ਨਾਲ ਵੀ ਵਿਆਹ ਵਿਊ।
ਉਹ ਸੋਹਣੀ ਕੁੜੀ ਤੇ ਭੋਲੀ ਕੁੜੀ ਮੈਂ ਹੀ ਆ, ਇਹਦਾ ਮਤਲਬ ਤੂੰ ਫੇਰ ਨਹੀਂ ਮੇਰੇ ਨਾਲ ਵਿਆਹ ਕਰਾਉਣਾ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਧੋਖੇਬਾਜ਼ ਆ ਕੰਜਰਾ ਤੂੰ।
ਓ ਯਾਰ, ਤੂੰ ਮੇਰੇ ਐਵੇਂ ਗਲ ਪਈ ਜਾਂਦੀ ਐ, ਤੂੰ ਤਾਂ ਮੈਨੂੰ ਖੁਸ਼ ਵੀ ਨਹੀਂ ਰਹਿਣ ਦਿੰਦੀ।
ਅੱਛਾ, ਤੇ ਇਹ ਗੱਲ ਹੈ, ਤੂੰ ਖੁਸ਼ ਰਹਿਣਾ ਚਾਹੁੰਦਾ ਹੈ ਤੇ ਫਿਰ ਤੂੰ ਇੱਕ ਕੰਮ ਕਰ, ਇੰਸਟਾਗ੍ਰਾਮ ਤੇ ਇੱਕ ਆਈਡੀ ਹੈ ਪਾਪੀ ਖੁੰਡ, ਤੂੰ ਜਾ ਕੇ ਉਹਨਾਂ ਨੂੰ ਫੋਲੋ ਕਰ, ਉਹਨਾਂ ਦੇ ਵੀਡੀਓ ਵੇਖਿਆ ਕਰ, ਉਹਨਾਂ ਦੇ ਵੀਡੀਓ ਵੇਖ ਕੇ ਤੂੰ ਆਪੇ ਹੀ ਖੁਸ਼ ਰਹੇਂਗਾ।
ਅੱਛਾ।
ਉਹ ਇਹਨਾਂ ਦੀ ਵੀਡੀਓ ਬਹੁਤ ਫਨੀ ਹੁੰਦੀਆਂ ਨੇ ਤੇ ਪੰਜਾਬ ਦੇ ਮੁੱਦਿਆਂ ਦੀ ਵੀਡੀਓ ਸਭ ਤੋਂ ਪਹਿਲਾਂ ਇਹਨਾਂ ਦੇ ਆਈਡੀ ਤੇ ਅਪਲੋਡ ਹੁੰਦੀਆਂ ਨੇ। ਤੇ ਜੇਕਰ ਬਾਹਰਲੀ ਕੰਟਰੀ 'ਚ ਕਿਸੇ ਵੀ ਸਟੂਡੈਂਟ ਨੂੰ ਹੈਲਪ ਦੀ ਲੋੜ ਹੈ ਤਾਂ ਉਹ ਵੀ ਇਹਨਾਂ ਨਾਲ ਕੰਟੈਕਟ ਕਰ ਸਕਦਾ ਹੈ। ਵੇ ਕੀ ਗੱਲ ਹੋ ਗਈ, ਐ ਮੂੰਹ ਲਟਕਾਈ ਆਉਣਾ ਹੈ?
ਉਹ ਕੁਛ ਨਹੀਂ ਯਾਰ, ਮਿਸਤਰੀ ਪੈਸੇ ਮੰਗੀ ਜਾਂਦੇ ਨੇ, ਸਾਲੀ ਜੇਬ 'ਚ ਪੰਜੀ ਨਹੀਂ, ਹੁਣ ਇਹਨਾਂ ਨੂੰ ਪੈਸੇ ਕਿੱਥੋਂ ਦੇਵਾਂ?
ਉਹ ਤੂੰ ਕਿਉਂ ਟੈਨਸ਼ਨ ਲਈ ਐ? ਤੈਨੂੰ ਨਹੀਂ ਪਤਾ, ਮੇਰਾ ਭਰਾ ਨੋਟਾਂ ਦੀ ਮਸ਼ੀਨ ਐ, ਐ ਪੈਸੇ ਲੈ ਕੇ ਆ ਜੂ ਐ। ਹੁਣੇ ਲਾਉਣੀ ਫੋਨ ਮੈਂ ਉਹਨੂੰ। ਹੈਲੋ ਵੀਰੇ।
ਓ ਸਤਿ ਸ੍ਰੀ ਅਕਾਲ ਭੈਣੇ, ਅੱਜ ਕਿਵੇਂ ਯਾਦ ਕੀਤਾ ਆਪਣੇ ਵੀਰ ਨੂੰ?
ਵੇ ਕੁਛ ਨਹੀਂ ਵੀਰੇ, ਘਰੇ ਮਿਸਤਰੀ ਲਾਏ ਨੇ, ਹੁਣ ਜੇਬ 'ਚ 1 ਰੁਪਈਆ ਨਹੀਂ, ਕਿਤੋਂ ਨਾ ਕਿਤੋਂ 50,000 ਦਾ ਹੀਲਾ ਕਰਕੇ ਦੇ।
ਲੈ, ਅੱਛਾ ਭੈਣੇ, ਚੱਲ ਕੋਈ ਨਾ, ਮੈਂ ਹੁਣੇ ਤੇਰੇ ਘਰੇ ਆਉਣਾ।
ਉਹ ਇੱਥੇ ਬੈਠਾ ਪੰਜ ਲੱਡੂ ਖਾ ਗਿਆ, ਕਹਿ ਇਹਨੂੰ।
ਵੀਰੇ, ਮਿਸਤਰੀਆਂ ਨੇ ਜਾਣਾ ਸੀ, ਪੈਸੇ ਫਿਰ ਨਕਦ ਦੇਂਗਾ ਕਿ ਗੂਗਲ ਪੇ ਕਰੇਂਗਾ?
ਕਿਹੜੇ ਪੈਸੇ ਭੈਣੇ? ਮੈਂ ਤੁਹਾਡੇ ਘਰ ਤਾਂ ਆਇਆ, ਮੈਂ ਕਿਹਾ ਚੱਲ ਸ਼ੁਕਰੀਆ ਦਾ ਕਰਿਆ ਏ ਵੀ ਤੁਸੀਂ ਮੈਨੂੰ ਇੰਨਾ ਕਾਬਲ ਸਮਝਿਆ। ਮੇਰੇ ਕੋਲ 50,000 ਰੁਪਇਆ ਕਿੱਥੇ ਹੈ?
ਭੈਣ ਦਾ ਯਾਰ, ਅੱਧਾ ਕਿਲੋ ਲੱਡੂ ਖਾ ਗਿਆ, ਚੱਕ ਇਹਦੇ ਅੱਗੋਂ।